ਹੁਣ ਬੰਦੇ ਦੀ ਮੋੜੀ ਨਾ।
ਨਾ ਦੇਣਾ ਤੇਰੀ ਮਰਜ਼ੀ, 4500 ਦਾ ਹੈ।
ਬਸ।
ਬਸ ਹੁਣ ਫੜ ਕੇ ਨਾ ਹੁਣ ਉਹ ਰੱਖ ਲੈ।
ਬੱਬੀ, ਹੁਣ ਬੰਦੇ ਨੇ ਜਮਾ ਜਮਾ ਬੰਦੇ ਨੇ ਸਹੀ ਪੈਸੇ ਲਾਤੇ ਸੀ।
ਵਾਹ ਤੇਰੇ। ਚੀੜਾ ਵਾਲਾ ਨਹੀਂ ਦਿੰਦਾ ਸੌਦਾ।
ਕਰਦੇ ਆ ਕਰਦੇ ਬਾਈ, ਬੱਕਰਾ ਵਿਖਾ ਦਿੰਨੇ ਆ ਇੱਕ ਵਾਰੀ। ਇਹਦਾ 4500 ਰੁਪਿਆ ਲਾਤਾ ਬਾਈ ਰਾਜੀ ਨੇ, ਛੱਤਿਆਣੇ ਵਾਲੇ ਨੇ। ਤੇ ਇਹ ਥੋੜਾ ਜਿਹਾ ਕਰਦਾ ਲੰਗਿਆਣੇ ਵਾਲਾ ਬੱਬੀ, ਤੇ ਇਹਦੇ ਨਾਲ ਕੋਈ ਨਹੀਂ ਕਰਦੇ ਆਗਾ। ਕੰਜਰ ਦਾ ਹੱਡੀ ਮੰਨ ਲਾ ਤੂੰ, ਕੋਈ ਨਹੀਂ। ਬੰਦਾ ਉਹ ਵੀ ਗਰੀਬ ਬੰਦਾ, ਜੇ ਉਹਨੂੰ 2 ਰੁਪਏ ਬਚੇ ਨਾ ਤੇ ਫਿਰ ਤੂੰ ਫਿਰ ਵੀ ਸਰਦਾਰ ਬੰਦਾ, ਭਾਵੇਂ ਕੋਈ 5 ਲੱਖ ਦੀਆਂ ਬੱਕਰੀਆਂ 10 ਦੀਆਂ ਲਈ ਫਿਰਦਾ।
ਅਸੀਂ ਆਪ ਐ ਕਰਦੇ ਤੇਰੇ ਵਾਂਗੂ ਮੇਮਣਾ ਅੱਡ ਵੇਚ ਗਿਆ ਨਾ, ਨਹੀਂ ਨਹੀਂ ਹੱਥ ਲਿਆ।
ਤੇਰੇ ਭਰਾ ਹੀ ਅਸੀਂ, ਸਾਨੂੰ ਸਭ ਪਤਾ ਹੁੰਦਾ।
ਆ
ਹੋਰ ਕੀ ਆ।
ਇੰਨਾ ਚੀੜਾ ਨਾ ਬਣਾਇਆ ਕਰ।
ਜਦੋਂ ਦਿੱਤੀ ਬੱਕਰੀ ਉਹਨੇ ਦਿੱਤੀ ਸੀ, ਉਹਨੇ ਦਿੱਤੀ ਜਿੰਨੇ ਤੂੰ ਦਿੱਤੀ ਸੀ।
ਮੈਂ ਤਾਂ ਤੈਨੂੰ ਦੱਸਿਆ 16 ਦੀ ਤਰਦਾ ਲਿਆ ਸੀ ਆਪਾਂ ਝੂਠ ਤਾਂ ਨਹੀਂ, ਮੈਂ ਭਾਂ ਪੁੱਛ ਲਈ ਉਹਨਾਂ ਨੇ ਮੈਨੂੰ ਉਹਦੇ ਘਰੇ ਰੱਖਣੀ, ਉਹ ਸੁੱਕਾ ਜਾਂਦਾ ਸੀ ਜਿਹੜਾ ਇਹਦੇ ਨਾਲ ਦਾ ਸੀ।
ਦੋ।
ਤਿੰਨ।
ਇਹ ਤਾਂ ਕੱਲਾ ਬਸ ਨਾ ਸੀ, ਕਿਹੜਾ ਲੰਗਿਆਂ ਨੇ ਸੌਦਾ ਕਰ ਲਿਆ।
ਹਾਂ।
ਤਾਂ ਕੱਲੀ ਆਹੀ ਅੜੀ ਆ।
ਚਾ ਸਹੀ ਗੱਲ।
ਨਹੀਂ ਨਹੀਂ, ਲੰਗਿਆਂ ਇਹਨਾਂ ਨੇ ਸੌਦਾ ਕਰ ਲਿਆ ਸੀ।
ਚੱਕ ਚੱਕ, ਹੁਣ ਬੋਲੀ ਨਾ।
ਤੇਰੇ ਨਾਲ ਕੱਲਾ ਬਸ ਨਾ ਬਸ ਤੇਰੇ ਨਾਲ ਕੱਲਾ ਹੱਥ ਮਿਲਾ ਲਾ ਵੀ ਤੇਰੇ ਨਾਲ ਕੱਲਾ ਬਸ।
ਖੁਸ਼ ਹੋ ਕੇ ਦਿੱਤਾ ਯਾਰ।
ਆ ਚੱਕ, thank you.
ਭੈਣ ਦੀ ਜਾਨ ਲੈ।
ਹਾਂ।
ਦੀ ਪੂਰੇ ਕਰਾ ਜੀ।
ਚੱਲ ਕੋਈ ਨਹੀਂ। ਲੈ ਵੀ ਦੋਸਤੋ, ਬਾਈ ਰਾਜੀ ਨੂੰ ਬੱਕਰਾ ਦਵਾਤਾ। ਹਾਂ, 4500 ਦਾ, ਲਿਖਾਈ ਆਪੋ ਆਪਣੀ। ਠੀਕ ਆ। ਆ ਬੱਕਰਾ ਤੁਸੀਂ ਦੇਖ ਸਕਦੇ ਹੋ, ਲੰਗਿਆਣੇ ਵਾਲੇ ਤੋਂ ਦਵਾਇਆ, ਪਰ ਹੈ ਤਾਂ ਥੋੜਾ ਜਿਹਾ ਚੀੜਾ ਬਣ ਜਾਂਦਾ, ਪਰ ਆਪਾਂ ਫਿਰ ਵੀ ਖਿੱਚ ਧੂ ਕੇ ਉਹਦੇ ਹਾਂ ਬੱਕਰਾ ਲੈ ਹੀ ਲਿਆ।
ਹਾਂ, ਮਾਰੀ ਜਾਂਦਾ ਆਪਦੀ।
ਪਾਲਾ ਮੈਂ ਉਹਨੂੰ ਪੁੱਛਿਆ ਨਹੀਂ ਭਲੇ ਮਾਰ
ਹਾਂ, ਕੀ ਹੋ ਗਿਆ?
ਆ ਲੈ ਬਈ, ਫੜੀ ਹੋਈ
ਬਾਲਾ ਚਾਂਬਾ ਫੜਾ ਯਾਰ। ਲੈ ਉੱਧਰ ਕੀ ਵੇਂਦਾ ਉਹਦੇ ਮੂੰਹ ਨਹੀਂ।
ਮੈਨੂੰ ਫੜਾਇਓ, ਮੈਂ ਦਿੰਦਾ ਯਾਰ। ਕਿਹੜੀ ਰੱਖ ਲਓ ਬਈ।
ਕਹਿੰਦਾ ਤੂੰ ਮੈਨੂੰ ਫੜਾ, ਇਹਦੇ ਆਖੇ ਲਾਉਂ।
ਉਹ ਫੜਾ ਯਾਰ।
ਬਹਿ ਜਾ ਤੂੰ।
ਮਲਕੀਤ, ਦੇ ਦੇ ਯਾਰ ਹੁਣ।
ਮਲਕੀਤ, ਓ ਮਲਕੀਤ।
ਕੱਲ ਮੈਨੂੰ ਆਦਾ ਮਹਿੰਗੀ ਤਾਂ ਨਹੀਂ ਦਵਾਤੀ।
ਓ।
ਕੱਲ ਮੈਨੂੰ ਇਹ ਆਖੇ ਮਹਿੰਗੀ ਦਵਾਤੀ ਜਾਂਦਾ ਤੇ ਅੱਜ ਵੇਖ ਲੈ, ਦੇਖ ਹੁਣ।
11.5 ਕਿਲੋ ਦੁੱਧ ਦਾ ਟਾਈਮ ਦਾ। ਉਹ 11.5 ਜਿੰਨਾ ਬੱਕਰੀਆਂ ਦਿੰਦੇ ਮੈਨੂੰ ਉਹਨੇ ਹੀ ਦੇਊਗੀ। ਨਹੀਂ ਗਾਂ ਤੋਂ ਲਈ ਆ, ਮੈਂ ਦੱਸ ਦੇ, ਮੈਂ ਕੂੜ ਨਹੀਂ ਮਾਰਦਾ ਤੈਨੂੰ, ਕੂੜ ਮਾਰ ਕੇ ਬਾਕੀ।
ਉਹ ਦੇ ਫਿਰ ਇਹਨੂੰ, ਕਿਹੜੀ ਮੰਗਦਾ ਰਾਜੀ ਇਹ ਦੇ ਦੇ।
ਮਾਲਾ ਕਿਲੋ ਮਾਨੇ ਦੋਨਾਂ ਟਾਈਮ।
ਕਿਲੋ ਦੋਵਾਂ ਟਾਈਮਾਂ ਦਾ ਮਨ ਵੱਧ ਵੀ ਦੇ ਸਕਦਾ।
ਵੀ ਅੱਧਾ ਅੱਧਾ ਕਿਲੋ ਮੰਨ ਕੇ ਚੱਲ, ਡੰਗ ਦਾ ਕਹਿਤਾ ਤੈਨੂੰ ਵੱਧ ਦੇਊ।
ਹਾਂ, ਸਾਰੇ ਟੱਬਰ ਨੂੰ ਰਜਾ ਦੂੰ, ਦਾਣੇ ਪਾਉਂਗਾ ਤਾਂ।
ਬਾਈ ਉਹਦਾ ਪਾਉਣ ਵਾਲੀ ਆ ਯਾਰ ਇਹ।
ਫੋਨ ਦੇ
ਉਹ ਫਿਰ ਉਹੀ ਆ ਨਾ, ਮੈਨੂੰ ਸਾਰੇ ਟੱਬਰ ਦਾ ਪਤਾ ਤਾਂ ਹੀ ਆਖਿਆ।
ਇੱਕ ਟਾਈਮ ਚਾਹ ਮੈਂ ਇੱਕ ਟਾਈਮ
ਪਿੰਡ ਨਹੀਂ, ਅਸੀਂ ਨਹੀਂ ਲਿਆਉਂਦੇ ਕਿਸੇ ਦੀ ਬੱਕਰੀ ਬੱਕਰੀ। ਪਿੰਡ ਪੈਸੇ ਫੜਾ ਪਹਿਲਾਂ, ਫਿਰ ਦੱਸ।
ਪਿੰਡ ਆਪਣੇ ਪਿੰਡ। ਹਾਂ, ਉਹ ਤੇ ਪਿੰਡ ਲੈ ਜਾਣਾਂਗੇ ਬੱਕਰੀ ਦੀ, ਕੋਈ ਨਹੀਂ ਲੈ ਜਾਣਾ ਤੇਰੀ ਬੱਕਰੀ ਯਾਰ, ਲੈ ਜੂ ਪਿੰਡ ਨੂੰ।
ਗਣਾ ਦੇ, ਗਣਾ ਦੇ ਪੈਸੇ ਕੋਈ ਨੀ।
10 ਤੇ 11 ਤੇ 12 ਹਜ਼ਾਰ।
11 ਦੂਣਾ 5500 ਹੋ ਗਿਆ।
ਆਹ 1000 ਹੋਰ ਦੇ।
6000।
ਹਾਂ, 6500 ਦੀ ਹੋਈ, 6 ਹੀ ਹੋਇਆ ਜੇ।
ਉਹ ਤਾਂ ਦੁਬਾਰੇ ਕਹਿਣੀ ਹੱਥ 'ਚ ਹੀ ਆ ਜੇ।
ਲੱਤ ਹੀ ਕਰਦਾ ਉਹਦਾ ਲੱਗੇ ਦਾ ਲੱਤ ਕੀ ਬੜੀ ਬਦੇ ਤਾਂ ਮੈਨੂੰ ਭਰਾ ਮੇਰਾ ਨਾਮ ਖੜਿਆ ਪਿਆ, ਲੇਖਾ ਪੈ ਗਿਆ।
ਲੇਖਾ ਪੈ ਗਿਆ। ਆ ਲੈ ਬਈ।
ਲਓ ਜੀ।
1 2 3 4 5 6, ਇੱਕ ਨੋਟ ਹੋਰ ਕਰ। ਆ ਵੇਖ ਯਾਰ, ਕੱਲੇ ਕੱਲੇ ਨੋਟ ਨਾਲ ਕਿਵੇਂ ਭੁਲੇਖਾ ਪਈ।
ਉਹ ਦੂਰੀ ਵਾਲੀ
1 ਕਰ ਲੈਂਦੇ 2 3 4 5 ਤੇ 6। ਇੱਥੇ ਰੇਤੇ ਚ ਮਲਾ ਇਹਨਾਂ ਨੂੰ ਵੱਧ ਜਾਊ।
ਹਾਂ,
ਜਾਂ ਮਲ ਕੇ ਰਾਤ ਨੂੰ ਮੜਾ ਜਾ।
ਮੈਂ ਤਾਂ ਲਿਖਾਈ ਨੂੰ ਨਹੀਂ ਬਚੇ।
ਬਚਦੇ ਕਿੱਥੇ? 6000 ਰੁਪਿਆ ਸੀ ਕੋਲੇ ਤੇ 6500 ਦੇਦਾ, ਬਚੂ ਕਿੱਥੋਂ?
ਜੇ ਤੇਰੇ ਕੋਲ ਜੇ ਤੇਰੇ ਕੋਲ ਉਹ ਲਿਖਾਈ ਵਾਸਤੇ ਆ ਜਾਣ, ਫਿਰ ਪਾਰਟੀ ਕਰ ਦੇਂਗਾ।
ਕਿੱਧਰ ਆ ਪਏ ਆ ਪਏ।
ਲਿਖਾਈ ਤਾਂ ਮੈਂ ਦੇ ਦੇਣਾ ਕੋਲੋਂ 200 ਰੁਪਿਆ, ਕੋਈ ਨਹੀਂ, ਮੈਨੂੰ ਕਿਦੋਂ ਦੇਂਗਾ?
200 ਨਹੀਂ, ਆਪਾਂ ਆਪਣੇ
ਆ 100 ਦੇਣਾ ਤੇ 100 ਦਲਾਲੀ ਵੀ ਪਊਗੀ, 100 ਦਲਾਲੀ ਵੀ ਪਊਗੀ। ਹਾਂ, 200 ਮੈਂ ਦੇ ਦਾਂ ਤੇ ਲਿਖਾਈ 200 ਦੇ ਦਾਂ ਫਿਰ। 200 ਹੀ ਪੈ ਗਿਆ ਦਲਾਲੀ ਸਣੇ ਯਾਰ, ਲਿਖਾਈ ਤੇ 100।
ਹਾਂ, 100।
ਲਿਖਾਈ ਆਪੋ ਆਪਣੀ ਹੋ ਗਈ ਯਾਰ ਬਸ।
ਲੈ।
ਬਸ ਸਹੀ ਆ, ਲਿਖਾਈ ਆਪੋ ਆਪਣੀ ਹੋ ਗਈ 6500 ਚ। ਲੈ ਵੀ ਦੋਸਤੋ, ਆਹ ਬੱਕਰੀ ਹੋਈ ਆ 6500 ਦੀ, ਤੁਸੀਂ ਦੇਖ ਸਕਦੇ ਹੋ। 6500 ਦੀ ਹੋਈ ਆ, ਲਿਖਾਈ ਆਪੋ ਆਪਣੀ ਆ ਇਹ ਬੱਕਰੀ।
ਬੈਠਾ ਜੇ ਤੈਨੂੰ ਬੰਦਾ ਕੋਈ ਬਾਤ ਕਹਦੇ, ਜੱਗੀ ਨੇ ਗਲਤ ਮਗਾਈ ਆ, ਪੰਚਾਇਤ ਬੰਦਿਆਂ ਦੀ ਕਹਿ ਦੇ ਜਾ ਮੈਂ ਕੰਮ ਕਰਨਾ।
ਜੱਗੀ, ਜੱਗੀ ਕੀ ਲਵਾਇਆ?
8500 ਦੀ ਕਰਤੀ ਬਾਈ, 8 ਲੈ ਸੁੱਕੇ ਮੈਂ 500 ਪਾ ਲਿਖਾਈ ਆਪ ਦੋ ਆਪਦੀ।
ਤੇ ਲਿਖਾਈ? ਬਾਈ ਯਾਰ ਕੀ ਮੁੱਲ ਕੀ ਕੀਤਾ ਸੀ?
11000 ਬਾਈ।
ਆ ਪਾਠਾ ਦੋਸਤੋ, ਚਿੱਟੀ ਅੱਖ ਦੀ ਪਾਠਾ।
ਪਹਿਲੇ ਸੱਟੇ ਵਾਲੇ।
ਆ ਫੜ ਲਓ, ਲਿਖਾਈ ਮੈਂ ਕਰਾ ਦੂੰਗਾ ਬਸ।
ਜਾ।
ਜਮਾਨ।
ਉਹ ਠੀਕ ਹੈ।
ਜਾ ਹੋ ਗਈ ਯਾਰ।
ਹਾਂ ਜੱਗੀ, ਕਿਵੇਂ ਕਿਵੇਂ?
85 ਸੁੱਕਾ ਲਗਾਊ।
ਠੀਕ ਆ ਬਾਈ, ਪਿੰਡ ਕਿਹੜਾ ਸੀ ਆਪਣਾ? ਚੋਟੀਆਂ ਬਾਈ, ਚੋਟੀਆਂ ਤੋਂ ਆਇਆ ਸੀਗਾ ਬਾਈ। ਪੱਠ ਤੁਹਾਨੂੰ ਇੱਕ ਵਾਰੀ ਹੋਰ ਵਿਖਾ। ਲੈ ਵੀ ਦੋਸਤੋ, ਸੁੱਖੇ ਧੂੜਕੋਟ ਵਾਲੇ ਨੂੰ ਆ ਪੱਠ ਦਵਾਤੀ ਹੈ, ਚਿੱਟੀਆਂ ਅੱਖਾਂ ਦੀ ਪੱਠ ਆ। ਸੁੱਖੇ, ਖੁਸ਼ ਆ ਹੁਣ? ਠੀਕ ਆ ਬਾਈ, ਠੀਕ ਆ। ਲੈ।
ਨਾਲੇ ਦਿੰਦੀਆਂ ਜੋੜਾ ਜੋੜਾ, ਘੱਟੋ ਘੱਟ 20 ਬੱਕਰੀਆਂ ਬਣ ਗਈਆਂ ਇਦੋਂ ਪਹਿਲਾਂ। ਸਿੰਗਲ ਨਾਗ ਨਹੀਂ ਆਇਆ ਕਦੇ ਵੀ, ਇਹਦਾ ਟ੍ਰਿਪਲ ਹੋ ਜਾਂਦਾ ਕਦੇ ਨਹੀਂ। ਨਾਲੇ ਭਾਵੇਂ ਹੁਣ ਬੱਕਰੀ ਕੋਈ ਬੰਦੀ ਛੱਡ ਕੇ ਵੇਖੋ, 2 ਮਿੰਟ ਤੋਂ ਪਹਿਲਾਂ ਬੱਕਰੀ ਬਣਾ ਦੂ, ਤੀਜਾ ਮਿੰਟ ਨਹੀਂ।
ਹਾਂ, ਲਿਖਾਈ ਕਰਾ ਦੀ ਬਾਈ।
ਭਰੋ ਪੈਸਿਆਂ ਤੇ। 1, 2, 3, 4, 5, 6, 7, 8, 85। ਸੁੱਕੇ, ਲਿਖਾਈ ਕਰਾ ਦੇ।
ਠੀਕ ਆ ਬਾਈ।
ਲੈ ਬਾਈ।
ਚੱਕ ਬਾਈ, ਬੋਣੀ ਵੀ ਕਰਾਤੀ ਉਹਨੇ।
ਦੇ ਦੇ ਬੰਦਾ।
ਹਾਂ।
ਤੂੰ ਬਾਈ ਆ ਵੀਡੀਓ ਚੱਲੀ ਜਾਂਦੀ, ਤੂੰ ਬੰਦਾ ਸੱਚਾ ਸੁੱਚਾ ਬੰਦਾ ਤੇ ਤੋਂ ਬਹੁਤ ਮਾਰ ਲਿਆ, ਇਹਦੀ ਗੱਲ 'ਚ ਝੂਠ
ਰੁਪਏ ਲਾਉਣੇ ਨੇ ਕੱਲ ਬੰਦੇ ਨੂੰ ਪਏ ਪੈਸੇ ਲਾਏ।
ਆ ਲੈ ਬਾਈ, ਖੁਸ਼ ਹੋ।
ਲੈ ਵੀ, ਖੁਸ਼ ਹੋ ਗਏ ਉਹਨੇ ਬਾਈ ਜੀ।
ਬਾਈ, ਗੱਲ ਹੀ
500 ਉਹਦਾ ਲਿਖਾਈ ਬਾਈ, ਲਿਆ ਲਿਖ ਉਹਨੇ ਦੇ ਯਾਰ।
ਲੈ ਯਾਰ ਬਾਈ।
ਸੁਲਤਾਨ ਤੋਂ ਸੁਲਤਾਨ ਤੋਂ ਬਸ ਇੱਥੇ ਥਲ ਸੁਲਤਾਨ।
ਮੈਨੂੰ ਦੇ ਦਾ 5000 100 100 ਦੇ।
ਲੈ ਵੀ ਦੋਸਤੋ, ਆਹ ਪੱਠ ਦਾ ਹੋਇਆ ਸੌਦਾ। ਗੱਬਣ ਵੀ ਆ ਪੱਠ, ਚਿੱਟੀਆਂ ਅੱਖਾਂ ਦੀ ਪੱਠ ਆ, ਤੁਸੀਂ ਦੇਖ ਸਕਦੇ ਹੋ। ਸੋਹਣੀ ਪੱਠ ਆ, ਸੁੱਖੇ ਧੂੜਕੋਟ ਵਾਲਿਆਂ ਨੂੰ ਦਵਾਈ ਆ 8500 ਦੀ, ਤੁਸੀਂ ਦੇਖ ਸਕਦੇ ਹੋ। ਚੋਟੀਆਂ ਤੋਂ ਆਇਆ ਸੀ ਬਾਈ, ਉਹਦੀ ਪੱਠ ਹੈ ਇਹ। ਤੇ ਜੱਗੀ ਨੇ ਕਰਾਇਆ ਸੌਦਾ।